ਹਾਂਜੀ, ਕਿੱਦਾਂ ਸਾਰੇ? ਅੱਜ ਤਾਂ ਚੜ੍ਹ ਗਿਆ ਸੂਰਜ ਐਨ ਪੂਰਾ। ਮੌਸਮ ਚਲੋ ਇਹ ਵੀ ਠੀਕ ਹੈ, ਧੁੱਪਾਂ ਵੀ ਜ਼ਰੂਰੀ ਆ। ਅੱਜ ਚੱਲ ਰਿਹਾ ਫਾਰਮ ਪਰ ਸਾਫ ਸਫਾਈ ਦਾ ਕੰਮ। ਗੰਨਾ ਘੜਨੇ ਕਰਕੇ ਆਗ ਆਗ ਹੋਇਆ ਪਿਆ ਤਾ। ਵੱਜ ਰਿਹਾ ਝਾੜੂ, ਬੰਦਾ ਸਾਡਾ ਹੁਣ ਉੱਠਿਆ ਹਜੇ। ਚੱਲ ਵਧੀਆ, ਠੰਡ 'ਚ ਪਿਆ ਆਪਣਾ ਅੰਦਰ ਹੀਟਰ ਲੱਗਿਆ ਵਾ। ਕਰੋ ਜੀ ਦਰਸ਼ਨ ਗੁਰਦੁਆਰਾ ਅਟਕ ਸਾਹਿਬ ਸਹੇੜੀ ਦੇ। ਉਹ ਪੁਰਾਤਨ ਜਿਹੜਾ ਗੰਗੂ ਦਾ ਘਰ ਆ, ਉਹ ਇਮਾਰਤ ਜਿਹੜੀ ਦਿਖ ਰਹੀ ਆ, ਤੇ ਆਹ ਨਵੀਂ ਇਮਾਰਤ ਆ। ਅੱਜ ਉਰੇ ਚੱਲ ਰਹੀ ਆ ਤਿਆਰੀ ਸਫਰੇ ਸ਼ਹਾਦਤ ਦਾ, ਜਿਹੜਾ ਦੂਜਾ ਪੜਾਅ ਏ। ਪਹਿਲਾ ਪੜਾਅ ਛੰਨ ਕੁੰਮਾ ਮਾਸ਼ਕੀ ਸੀਗਾ ਕੱਲ੍ਹ, ਅੱਜ ਬਾਈ ਤਰੀਕ ਨੂੰ ਉਰੇ ਸੀਗਾ। ਚੱਲ ਰਹੀ ਤਿਆਰੀ। ਅੰਦਰ ਹੈਗਾ ਦਰਬਾਰ ਸਾਹਿਬ, ਹਜੇ ਮਤਲਬ ਇਮਾਰਤ ਦਾ ਕੰਮ ਚੱਲ ਰਿਹਾ। ਉਹ ਦੇਖੋ ਲੱਗ ਰਹੀ ਸਟੇਜ, ਉੱਤੇ ਵੀ ਸੰਗਤ ਬਹਿੰਦੀ ਹੈ ਤੇ ਆ ਥੱਲੇ ਵੀ, ਤੇ ਥੱਲੇ ਬੇਸਮੈਂਟ ਵੀ ਹੈਗੀ ਹੈ ਗੁਰੂ ਘਰ ਦੀ। ਆਹ ਜੀ ਸਾਹਮਣੇ ਜਿਹੜਾ ਪੁਰਾਤਨ ਗੰਗੂ ਦਾ ਘਰ ਆ, ਲਿਖਿਆ ਹੋਇਆ ਇੱਥੇ ਦਾ ਇਤਿਹਾਸ। ਇਹ ਗੁਰਦੁਆਰਾ ਅਟਕ ਸਾਹਿਬ, ਇੱਥੇ ਸਾਹਿਬਜ਼ਾਦੇ ਦੇ ਮਾਤਾ ਗੁਜਰ ਕੌਰ ਜੀ ਅਟਕੇ ਸੀਗੇ। ਨਾਲ ਚੱਲ ਰਹੀ ਆ ਲੰਗਰ ਦੀ ਸੇਵਾ ਸਹੇੜੀ ਗੁਰਦੁਆਰਾ ਅਟਕ ਸਾਹਿਬ, ਜਿਹੜੇ ਰਾਤ ਨੂੰ ਸੰਗਤ ਨੇ ਅੱਜ ਸਫਰੇ ਸ਼ਹਾਦਤ ਲਈ ਆਉਣਾ, ਉਹਦੇ ਲਈ ਚੱਲ ਰਹੀ ਤਿਆਰੀ ਲੰਗਰ ਦੀ ਸੇਵਾ ਦੀ। ਪਰਚੀ ਗਈ ਆਪਣੀ ਆ ਇਸ ਟਰਾਲੇ ਦਾ ਸੋਲਾਂ ਫੁੱਟੇ ਦਾ ਲੱਗਿਆ ਜੇ ਬਿੱਡ ਖੋਲ੍ਹਣ। ਦੂਆ ਟਰਾਲਾ ਗਿਆ ਵਾ ਆਪਣਾ ਫਤਿਹਗੜ੍ਹ ਸਾਹਿਬ ਰਸ ਦੇ ਲੰਗਰ 'ਚ। ਉਹਦੇ ਕਰਕੇ ਹੁਣ ਇਹਦਾ ਖੋਲ੍ਹਦੇ ਬਿੱਡ 'ਚ ਕਰਾਉਂਦੇ ਜਾਂ ਹਵਾ ਹੁਵਾ, ਫਿਰ ਇਹਦੇ ਪਰ ਲੱਦਾਂਗੇ ਪਰਚੀ।
ਕਰਦੇ ਹਾਂ।
ਕਰੋ ਜੀ ਦਰਸ਼ਨ ਗੁਰਦੁਆਰਾ ਕੋਤਵਾਲੀ ਸਾਹਿਬ ਵਿਖੇ ਸਫਰ ਸ਼ਹਾਦਤ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਦਰਬਾਰ ਸਜ ਰਿਹਾ ਸਫਰ ਸ਼ਹਾਦਤ।
ਨਤਮਸਤਕ ਹੁੰਦੇ ਹਾਂ, ਆਪ ਸਾਰੇ ਦਰਬਾਰ ਵਿੱਚ ਪਹੁੰਚੇ ਹੋ। ਆਓ ਸਭ ਤੋਂ ਪਹਿਲਾਂ ਕੁਝ ਮਿੰਟਾਂ ਲਈ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਕੋਈ ਦੇ ਨਾਲ ਨਾ ਕਰੀਏ। ਸਾਰੇ ਚੌਕੜੇ ਮਾਰੋ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਆਪਣੀਆਂ ਨਜ਼ਰਾਂ ਟਿਕਾ ਕੇ ਤੇ ਉਹਨਾਂ ਮਹਾਨ ਸੰਤਾਂ ਦੇ ਚਰਨਾਂ ਵਿੱਚ ਕਰੀਏ ਅਰਜ਼ੋਈ।
ਕੌਮ ਦੇ ਮਸ਼ਹੂਰ ਰਾਗੀ ਅੱਜ ਉਰੇ ਕੀਰਤਨ ਕਰਨਗੇ।
ਉਸ ਨਜ਼ਰਾਨੇ ਨੇ ਆਖਿਆ, ਹੈ ਪੁਤਲੀਏ, ਤੂੰ ਕੀ ਕਹਿਣ ਦੀ ਲੈ ਨਿੱਕੇ ਨਿੱਕੇ ਬੱਚਿਆਂ ਦੇ।